ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਰਣਵੀਰ ਵਲੌਗ ਤੇ ਅੱਜ ਅਸੀਂ ਅਨਬਾਕਸਿੰਗ ਕਰਾਂਗੇ ਮਾਈਕ, ਵਾਇਰਲੈਸ ਮਾਈਕ ਲੈ ਕੇ ਆਏ ਆ ਯੂਬੋਨ ਕੰਪਨੀ ਦੇ, ਤੇ ਇਹਦੀ ਅਨਬਾਕਸਿੰਗ ਕਰਾਂਗੇ ਤੇ ਨਾਲੇ ਤੁਹਾਨੂੰ ਇਹਦੀ ਆਪਾਂ ਸਾਊਂਡ ਕੁਆਲਿਟੀ ਵੀ ਚੈੱਕ ਕਰਾਂਗੇ। ਔਰ ਇੱਕ ਚੰਗਾ ਯੂਟਿਊਬਰ ਬਣਨ ਲਈ ਤੁਹਾਨੂੰ ਮਾਈਕ ਦੀ ਬਹੁਤ ਜ਼ਰੂਰਤ ਪੈਂਦੀ ਆ, ਤੇ ਆਪਾਂ ਕੱਲ ਪਰਚੇਜ ਕੀਤੇ ਆ ਆਪਾਂ ਇਹ ਮਾਈਕ, ਤੇ ਤੁਹਾਨੂੰ ਆਪਾਂ ਦਿਖਾ ਦਿਖਾਉਂਦੇ ਆ। ਇਹ ਜੇ ਮਾਈਕ, ਤੇ ਇਹਦੀ ਆਪਾਂ ਅਨਬਾਕਸਿੰਗ ਕਰਦੇ ਆ ਤੇ ਸਾਊਂਡ ਕੁਆਲਿਟੀ ਵੀ ਚੈੱਕ ਕਰਦੇ ਆ, ਤੇ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਲਾਸਟ ਤੱਕ ਜ਼ਰੂਰ ਦੇਖਿਓ। ਤੇ ਦੂਜੀ ਗੱਲ, ਇਹਦਾ ਪ੍ਰਾਈਸ ਵੀ ਤੁਹਾਨੂੰ ਆਪਾਂ ਦੱਸਾਂਗੇ ਕਿੰਨੇ ਦੇ ਆਉਂਦੇ ਆ, ਕਿਉਂਕਿ ਜ਼ਿਆਦਾਤਰ ਆਨਲਾਈਨ ਹੀ ਮਿਲਦੇ ਨੇ ਤੇ ਜਿਹੜੇ ਕੰਪਨੀਆਂ ਦੇ ਹੁੰਦੇ ਆ ਤੇ ਉਹਨਾਂ ਦੀ ਰੇਂਜ ਕਾਫੀ ਜ਼ਿਆਦਾ ਹੁੰਦੀ ਹੈ, ਪੰਜ ਹਜ਼ਾਰ, ਪੰਤਾਲੀ ਸੌ, ਛੇ ਹਜ਼ਾਰ, ਤੇ ਹਰ ਬੰਦਾ ਅਫੋਰਡ ਨਹੀਂ ਕਰ ਸਕਦਾ, ਠੀਕ ਹੈ। ਤੇ ਬੜੇ ਸਸਤੇ ਤੇ ਜੈਨੂਅਨ ਪ੍ਰਾਈਸ ਹੈ, ਤੇ ਵੀਡੀਓ ਨੂੰ ਲਾਸਟ ਤੱਕ ਤੁਸੀਂ ਦੇਖਿਓ ਤੇ ਤੁਹਾਨੂੰ ਇਹਦੇ ਵਿੱਚ ਇਹਦਾ ਪ੍ਰਾਈਸ ਵੀ ਆਪਾਂ ਦੱਸਾਂਗੇ। ਤੇ ਕਰਦੇ ਹਾਂ ਇਹਦੀ ਅਨਬਾਕਸਿੰਗ। ਹੋ ਗਈ। ਲਓ ਜੀ, ਇਹ ਆਪਣੇ ਮਾਈਕ ਹੈ ਤੇ ਇਹਨੂੰ ਆਪਾਂ ਅਨਬਾਕਸਿੰਗ ਕਰਾਂਗੇ। ਅੱਗੇ ਲੈ ਆ ਕੈਮਰਾ ਥੋੜਾ, ਇਹਦੇ ਉੱਤੇ ਦਿਖਾ, ਹਾਂ, ਥੋੜਾ ਪਿੱਛੇ ਰੱਖ, ਪਿੱਛੇ ਰੱਖ। ਹਾਂ, ਇਹ ਜੇ ਆਪਣੇ ਮਾਈਕ। ਲਓ ਜੀ, ਬਹੁਤ ਸੋਹਣਾ ਦਾ ਬਿਲਡ ਕੁਆਲਿਟੀ ਦੀ ਬਹੁਤ ਵਧੀਆ ਹੈ। ਤੁਸੀਂ ਦੇਖਦੇ ਹੋ ਯੂਬੋਨ ਕੰਪਨੀ ਦੇ। ਤੇ ਇਹ ਜੇ ਇਹਦੇ, ਇਹ ਦੇਖੋ, ਇਹ ਜੇ ਆਪਣੇ ਮਾਈਕ, ਇਹ ਦੋ ਮਾਈਕ ਹੈ ਇਹਦੇ, ਤੇ ਇਹ ਇਹਦਾ ਰਿਸੀਵਰ ਹੈ ਸੀ ਟਾਈਪ ਜਿਹੜਾ ਉਹਦੇ ਵਿੱਚ ਲੱਗੇਗਾ। ਤੇ ਹੁਣ ਆਪਾਂ, ਲਓ ਜੀ, ਹਾਂ, ਹੁਣ ਆਪਾਂ ਜਿਹੜੀ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਇਸ ਮਾਈਕ ਤੋਂ ਆ ਰਹੀ ਆ, ਤੇ ਸਾਊਂਡ ਕੁਆਲਿਟੀ ਤੁਸੀਂ ਕਮੈਂਟ ਕਰਕੇ ਦੱਸਣਾ ਹੈ ਕਿ ਇਸ ਮਾਈਕ ਦੀ ਸਾਊਂਡ ਕੁਆਲਿਟੀ ਕਿੱਦਾਂ ਦੀ ਆ। ਤੇ ਇਹ ਆਪਾਂ ਨੋਇਜ਼ ਕੈਂਸਲ ਲਗਾਇਆ, ਹੁਣ ਆਪਾਂ ਇਹਨੂੰ ਨੋਇਜ਼ ਕੈਂਸਲ ਤੋਂ ਹਟਾਉਂਦੇ ਆ ਤੇ ਫਿਰ ਇਹਦੀ ਸਾਊਂਡ ਚੈੱਕ ਕਰਦੇ ਆ ਕਿੱਦਾਂ ਦੀ ਆਉਂਦੀ ਤੁਹਾਨੂੰ। ਹੁਣ ਚੈੱਕ ਕਰੋ ਆਵਾਜ਼, ਤੁਹਾਨੂੰ ਬਾਹਰ ਦਾ ਜਿਹੜਾ ਸ਼ੋਰ ਸ਼ਰਾਬਾ ਉਹ ਵੀ ਤੁਹਾਨੂੰ ਸੁਣਾਈ ਦਿੰਦਾ ਹੋਣਾ। ਤੇ ਤੇ ਇਹਦਾ ਪ੍ਰਾਈਸ ਬੜਾ ਜੈਨੂਅਨ ਹੈ। ਤੁਹਾਨੂੰ ਇਹ ਯੂ ਐਸ ਬੋਨ ਕੰਪਨੀ ਦੇ ਸ਼ਾਪ ਤੋਂ ਮਿਲ ਜਾਣਗੇ, ਕਿਸੇ ਵੀ ਸ਼ਾਪ ਤੋਂ ਤੁਸੀਂ ਮੋਬਾਈਲਾਂ ਵਾਲੀ ਦੁਕਾਨ ਤੋਂ ਜੇ ਕਿਸੇ ਨੇ ਰੱਖੇ ਹੋਣਗੇ। ਸੋਲਾਂ ਸਤਾਰਾਂ ਸੌ ਦੀ ਰੇਂਜ ਵਿੱਚ ਬੜੇ ਸੋਹਣੇ ਮਾਈਕ ਮਿਲ ਜਾਂਦੇ ਨੇ। ਬਹੁਤ ਵਧੀਆ ਬਿਲਡ ਕੁਆਲਿਟੀ ਬਹੁਤ ਵਧੀਆ ਤੇ ਔਰ ਇਹਦਾ ਬੈਟਰੀ ਬੈਕਅਪ ਵਧੀਆ ਹੈ, ਤੇ ਮੈਨੂੰ ਤੇ ਬਹੁਤ ਵਧੀਆ ਲੱਗੇ ਹਨ, ਤੇ ਤੁਸੀਂ ਵੀ ਪਰਚੇਜ ਕਰ ਸਕਦੇ ਜੇ। ਤੇ ਇਹ ਜੇ ਇਹਦਾ ਦੂਜਾ ਮਾਈਕ, ਤੇ ਇਹ ਦੇ ਜੀ ਡੱਬੀ, ਠੀਕ ਹੈ, ਤੇ ਬਾਹਰ ਇਹਦੀ ਡਿਸਪਲੇ ਵੀ ਆਂਦੀ ਹੈ ਦੇਖੋ। ਤੇ ਔਰ ਹੋ ਸਕ ਵੀਡੀਓ ਕਿੱਦਾਂ ਦੀ ਲੱਗੀ ਤੇ ਕਮੈਂਟ ਕਰਕੇ ਦੱਸਿਓ, ਤੇ ਹੋ ਸਕੇ ਭਰਾ ਨੂੰ ਸਪੋਰਟ ਜ਼ਰੂਰ ਕਰਿਓ ਤੇ ਭਰਾ ਦਾ ਚੈਨਲ ਸਬਸਕ੍ਰਾਈਬ ਕਰਿਓ, Ranveer Singh Kot Khalsa। ਧੰਨਵਾਦ।